ਹਾਂਜੀ, ਸਤਿ ਸ੍ਰੀ ਅਕਾਲ ਜੀ, ਅਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਨੌਂ ਸਾਢੇ ਨੌਂ ਵਜੇ ਦਾ ਵੱਜ ਚੁੱਕਿਆ। ਕਹਿੰਦਾ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਸੱਚੀਆਂ ਗੱਲਾਂ ਨੇ, ਸੱਚੀ ਜੱਟ ਦੀ ਜੂਨ ਬੁਰੀ ਆ ਬਾਈ। ਕਹਿੰਦਾ ਫੇਰ ਉਹਨੇ ਕਿਹਾ ਗਾਣੇ 'ਚ ਬੱਬੂ ਮਾਨ ਨੇ, ਕਿਤੇ ਪੈਂਦਾ ਸੋਕਾ, ਕਿਤੇ ਸਭ ਕੁਝ ਹੜ੍ਹ ਗਿਆ। ਇਹ ਵੀ ਗੱਲ ਨਹੀਂ ਸੱਚੀ ਆ। ਇੱਕ ਪਾਸੇ ਤਾਂ ਦਰਿਆਵਾਂ ਨੇ ਡੁਬੋਤੀ ਜ਼ਮੀਨ, ਸਾਡੇ ਪਾਸੇ ਬਹੁਤ ਲਾਈਟ ਘੱਟ ਆਉਂਦੀ ਹੈ, ਪਾਣੀ ਨਹੀਂ ਪੂਰਾ ਹੁੰਦਾ ਤੇ ਸਾਡੀ ਇੱਕ ਮੋਟਰ ਜਮ੍ਹਾਂ ਖਤਮ ਹੀ ਹੋ ਗਈ, ਮਤਲਬ ਕਿ ਵੋਲਟੇਜ ਘੱਟ ਸੀ, ਕੋਰ ਘੁਮਾ ਗਈ, ਨਾਲੇ ਨਾਲੇ ਰੂਟਰ ਖਰਾਬ ਹੋ ਗਿਆ। ਤੇ ਅੱਜ ਅਸੀਂ ਜਾਂਦੇ ਹਾਂ ਨਵੀਂ ਮੋਟਰ ਲੈਣ। ਨਾਲ ਮੇਰੇ ਗੁਰਜੀਤ ਮਿਸਤਰੀ ਇਹਨਾਂ ਤੁਸੀਂ ਜਾਣਦੇ ਹੋ, ਆਪਣੀਆਂ ਮੋਟਰਾਂ ਦਾ ਕੰਮ ਸਾਰਾ ਗੁਰਜੀਤ ਹੀ ਕਰਦਾ, ਤੇ ਨਾਲ ਮੇਰੇ ਤਾਇਆ ਜੀ ਦਾ ਬੇਟਾ ਗਾ। ਤੇ ਹੁਣ ਅਸੀਂ ਜਾ ਰਹੇ ਹਾਂਗੇ ਭਾਲਣ ਮੋਟਰ ਕੋਈ ਜਿੱਥੇ ਚੰਗੀ ਮਿਲੂ ਤਾਂ ਲੈ ਆਵਾਂਗੇ। ਬਣੇ ਰਹੋ ਬਲੌਗ ਨਾਲ, ਦਿਨ ਭਰ ਦਾ ਬਲੌਗ ਹੋਊਗਾ। ਤੇ ਆ ਜਾਓ ਫਿਰ ਦੇਖਦੇ ਆ ਬਲੌਗ। ਹੁਣ ਪਹੁੰਚਿਆ ਹਰੀਗੜ੍ਹ ਬਾਈ ਮਿਸਤਰੀ ਕੋਲੇ।
ਜੇ ਤੁਹਾਡਾ ਰਿਸ਼ਤਾ ਵੀ ਕਰੋਕ ਦਾ ਦੋ ਸੌ ਕਰੋੜ ਦੇ ਬੁੱਸ ਲੱਗਿਆ ਨੂੰ।
ਇਹਦੇ ਕੋਲ ਮਿਲਦੀਆਂ ਨੇ ਪੁਰਾਣੀਆਂ ਮੋਟਰਾਂ ਟੌਪ ਦੀਆਂ। ਤੇ ਮੋਟਰ ਆਪਾਂ ਦੇਖ ਲਏ, ਬਹੁਤ ਵਧੀਆ ਮੋਟਰਾਂ ਪਈਆਂ ਨੇਗੀਆਂ। ਬਾਈ ਨੂੰ ਰੇਟ ਰੂਟ ਕਰਦੇ ਆ ਬਾਈ ਨਾਲ। ਤੇ ਤੁਸੀਂ ਵੀ ਲੈਣੀਆਂ ਨੇ ਹਰੀਗੜ੍ਹ ਆ ਸਕਦੇ ਹੋ, ਅੱਡੇ ਤੋਂ ਮੁੜਨ ਸਾਰ ਚਾਰ ਕੁ ਸੌ ਮੀਟਰ ਤੇ ਦੁਕਾਨ ਆ ਬਾਈ ਦੀ। ਤੇ ਕਹੀ ਜੀ ਮਰਜ਼ੀ ਮੋਟਰ ਲੈ ਲਓ, ਵਾਧੂ ਮੋਟਰਾਂ ਪਈਆਂ ਨੇ, ਬੀ ਏਟ ਦੂਸਰੀ ਜਨਤਾ ਦੀ ਸਾਰੀ, ਦੇਖੋ ਵਾਧੂ ਸਮਾਨ। ਬਾਈ ਦੇ ਕੰਮ ਤਸੱਲੀ ਬਖਸ਼ ਆ, ਗਰੰਟੀ ਨਾਲ ਦਿੰਦਾ, ਕੋਰ ਕਾਰ ਦੀ, ਰੂਟਰ ਦੀ, ਹੋਰ ਫੁੱਲ ਗਰੰਟੀ ਦਿੰਦਾ ਹੈਗਾ। ਕਰਦੇ ਹੁਣ ਰੇਟ ਰੂਟ ਬਾਈ ਨਾਲ ਕਿਵੇਂ ਬਣਦਾ ਹਨਾ, ਫਿਰ ਮਿਲਦਾ ਤੁਹਾਨੂੰ ਰੇਟ ਕਰਕੇ। ਹਾਂਜੀ, ਇੱਕ ਵਾਰੀ ਫੇਰ ਹਾਜ਼ਰ ਹਾਂ। ਸਵੇਰ ਦੇ ਉੱਠੇ, ਪਹਿਲਾਂ ਘਰ ਦੇ ਕੰਮ ਧੰਦੇ ਕਰਕੇ ਗਏ ਆਪਾਂ ਮੋਟਰ ਲੈਣ, ਤੇ ਮੋਟਰ ਮਿਲੀ ਆਪਾਂ ਨੂੰ ਚਾਲੀ ਹਜ਼ਾਰ ਰੁਪਏ ਦੀ। ਤੇ ਬਾਈ ਦਾ ਖਰਚਾ ਲਾ ਲਓ, ਚਾਲੀ ਹਜ਼ਾਰ ਦੀ ਮੋਟਰ ਆਈ ਹੈ। ਤੇ ਉਸ ਤੋਂ ਬਾਅਦ ਡਿਲੀਵਰੀ ਲੈਤੀ ਹੈ ਤੇ ਪੈਪ ਪੂਪ ਲੋਡ ਕਰਾ ਕੇ ਲਿਆਂਦੇ ਨੇ। ਰੁਪਈਏ ਮਤਲਬ ਕਿ ਲੱਗਣ ਨੂੰ ਤਾਂ ਹੁੰਦਾ ਪੰਤਾਲੀ ਹਜ਼ਾਰ ਰੁਪਈਏ ਮੰਗ ਲੱਗ ਲੱਗ ਜੂ। ਤੇ ਵਾਧੂ ਦਾ ਖਰਚ ਉੱਠ ਖੜਿਆ ਤੇਰ੍ਹਵੇਂ ਮਹੀਨੇ 'ਚ, ਪਹਿਲਾਂ ਹੀ ਬਹੁਤ ਔਖਾ ਹੋਇਆ ਪਿਆ। ਇੱਕ ਨਾ ਜੀ ਮੌਸਮ ਤੁਸੀਂ ਸਾਰੇ ਹੀ ਦੇਖ ਰਹੇ ਹੋ, ਪਰਸੋਂ ਦਾ ਚੇਂਜ ਹੋਇਆ। ਤੜਕੇ ਠੰਡ ਹੁੰਦੀ ਹੈ, ਤੜਕੇ ਮੈਂ ਉੱਠਦਾ ਚਾਰ, ਸਾਢੇ ਚਾਰ, ਸਵਾ ਚਾਰ, ਉਦੋਂ ਵਧੀਆ ਮੌਸਮ ਹੁੰਦਾ ਹੈ। ਮੁੜਕੇ ਨਾਲ ਭਿੱਜ ਜਾਂਦੇ ਪਹਿਲਾਂ ਗਰਮੀ ਨਾਲ ਕਿ ਸਵੇਰੇ ਕੰਮ ਕਰਦੇ, ਹੁਣ ਮੁੜਕਾ ਨਹੀਂ ਆਉਂਦਾ, ਪਸੀਨਾ। ਅੱਜ ਦਿਨੇ ਵੀ ਲੋੜ ਤੀ, ਜਿਉਂ ਮੌਸਮ ਬਦਲਿਆ ਨਾਲ ਹੀ ਜ਼ੁਕਾਮ, ਥੋੜ੍ਹੀ ਥੋੜ੍ਹੀ ਖੰਘ ਹੋਈ ਪਈ ਹੈਗੀ। ਇਹ ਮੌਸਮ ਬਦਲਦਾ ਉਹਦੇ ਕਰਕੇ ਹੈਗੀ। ਤੇ ਆਪਾਂ ਇਹ ਕੱਖ ਪਹਿਲਾਂ ਤੂੜੀ ਪਾ ਦਿੰਦੇ ਹਾਂ ਤਾਂ ਉੱਤੇ ਚਾਰ ਪਾ ਕੇ ਰਲਾ ਦਿੰਦੇ ਨੇ। ਤੜਕੇ ਸੁਨੇਹਾ ਉਰੇ ਪ- ਪੜਕ ਪੜਕ ਟੋਕਰੇ ਭਰ ਕੇ ਸਿੱਟੇ ਜਾਂਦੇ ਨੇ, ਫਿਰ ਐਂ ਰਲਾ ਦਿੰਦੇ ਹਾਂ।
ਵਿੱਕੀ ਚਾਰ ਨੂੰ ਤੇ ਜੋਤ ਨੂੰ ਭੇਜਿਆ ਮੋਟਰ ਪਵਾਉਣ, ਨਾਲ ਮੇਰੇ ਤਾਏ ਦਾ ਬੇਟਾ ਗਾ ਤੇ ਜਿਹਦੇ ਨਾਲ ਠੇਕੇ ਤੇ ਵਾਹਣ ਸਾਂਝਾ ਉਹ ਹੈਗਾ। ਮੇਰੇ ਤਾਏ ਕਾ ਵਾਹਣ ਜਿਹਦੇ ਕੋਲ ਠੇਕੇ ਤੇ ਆ ਉਹ ਹੈਗਾ, ਤਿੰਨ ਚਾਰ ਜਣੇ ਦੇ ਮਿਸਤਰੀ ਆ, ਉਹ ਮੋਟਰ ਪਾ ਰਹੇ ਨੇ। ਮੈਂ ਕਿਹਾ ਚੱਲ ਮੈਂ ਘਰੇ ਮਾਲ ਪੁੱਛਦਾ ਹੁਣ ਭਾਈ, ਕਬੀਲਦਾਰੀ ਆ ਜੀ, ਘਰੇ ਵੀ ਸਰਦਾ ਨਹੀਂ, ਕੰਮ ਬਾਹਲਾ ਹੋ ਜਾਂਦਾ ਥੋੜ੍ਹੇ ਥੋੜ੍ਹੇ ਨਾਲ। ਤੇ ਐ ਰਲਾ ਲਾਂਗੇ, ਦੇਖੋ ਜੀ ਇਹ ਰਲ ਜੂਗਾ। ਤੜਕੇ ਟੋਕਰਾ ਟੋਕਰਾ ਪਾ ਕੇ ਧਾਰਾਂ ਚੋ ਲਾਂਗੇ। ਝੋਟੀਆਂ ਹੁਣ ਇੱਥੋਂ ਖੋਲਤੀ ਆਪਾਂ ਨੇ ਆਹ ਜਗ੍ਹਾ ਤੋਂ, ਉਧਰ ਕੁੱਲੀ ਦੇ ਸ਼ਿਫਟ ਕਰਕੇ ਤੁਹਾਨੂੰ ਦਿਖਾਉਣੇ ਆ। ਤੇ ਆਹ ਲਾ ਦੀ ਆਪਾਂ ਦਿਖਾਉਣੇ ਤੁਹਾਨੂੰ। ਇਹ ਲੱਤ ਰਲਾ ਕੇ ਦੇਖੋ, ਦਾਣਾ ਦਾਣੇ ਕੱਲੇ ਕੱਲੇ ਚਾਰ ਲੱਗ ਤੂੜੀ ਨਾਲ। ਚਾਰ ਦੇ ਹੁੰਦੇ ਨੇ ਤਿੰਨ ਟੋਕਰੇ, ਤੂੜੀ ਦੇ ਪੰਜ ਟੋਕਰੇ। ਵਧੀਆ ਸਰ ਜਾਣਾ ਪੂਰਾ ਖੁੱਲਾ। ਕਿਉਂ ਗਾਈ ਤੇ ਬਸ ਇੱਕ ਬੱਚੀ, ਇੱਕ ਕੱਟੀ, ਇੱਕ ਮੱਝ ਉਧਰ ਲੈ ਗਏ ਆਪਾਂ ਅੰਦਰਲੇ ਘਰੇ ਸੂਣ ਵਾਲੀ, ਦੂਜੇ ਉਰੀ ਨੇ ਸਾਰੇ। ਦੋ ਤਿੰਨ ਵਾਰੀ ਵੱਢਣੇ ਪੈਂਦੇ ਨੇ, ਫੇਰ ਰਲਦਾ ਵਧੀਆ। ਨਹੀਂ ਤੜਕੇ ਸਰੀਰ ਨਹੀਂ ਬਣਿਆ ਹੁੰਦਾ ਸੁਨੇਹਾ, ਉਦੋਂ ਰਲਾਉਣੇ ਬਹੁਤ ਔਖੇ ਨੇ ਜੀ ਕੱਖ। ਉਹ ਤਾਂ ਪੈਂਦੇ ਮਸਾਂ ਤੜਕੇ ਕਰਾਂ ਤਾਂ ਉੱਠਣ ਲੱਗੇ। ਫਿਰ ਚਾਹ ਚੂਹ ਪੀ ਕੇ ਫਿਰ ਬਣਦਾ ਸਰੀਰ। ਚਾਹ ਪੀਂਦਾ ਮੈਂ ਛੇ ਵਜੇ ਧਾਰਾਂ ਚੋ ਕੇ, ਧਾਰਾਂ ਚੋ ਕੇ ਚਾਹ ਪੀਂਦਾ ਜੀ। ਤਾਂ ਭਾਈ ਨਿੱਕੇ ਜੀ ਅੱਜ ਆ ਭਾਲੂ ਵੀ ਕੱਖਾਂ ਦੇ ਬੰਨੇ ਧਾਰ ਚੋਕੀ ਬੰਨਾਂਗੇ, ਧਾਰ ਚੋਕੀ ਬੰਨਾਂਗੇ ਇਹਨੂੰ। ਝੋਟੀਆਂ ਇੱਥੇ ਸ਼ਿਫਟ ਕਰਤੇ ਆਪਾਂ ਜੀ। ਹੁਣ ਡੱਕ ਮੈਂ ਕੱਖਾਂ ਦਾ ਕਰਨੀ ਇੱਥੇ, ਉਧਰ ਭੁੱਖੀਆਂ ਰਹਿੰਦੀਆਂ ਨੇ ਵਿਚਾਰੀਆਂ, ਉੱਥੇ ਟਾਇਰਾਂ ਟੂਰਾਂ 'ਚ ਕਿੱਥੇ ਰੱਜ ਆਉਂਦਾ, ਮੈਸਾਂ ਬਣੀਆਂ ਪਈਆਂ ਸਾਫ। ਸੀਲ ਬਹੁਤ ਨੇ, ਬਹੁਤ ਸੀਲ ਨੇ, ਬਹੁਤ ਜਿੰਨੀਆਂ ਕਰੇ ਉਨੀ ਸੀਲ ਨੇ। ਦੇਖੋ ਆਹ ਕੱਖ ਵਾਲੇ ਖਾਂਦੀ ਹੈ ਜੀ, ਆਹ ਆਹ ਕੱਟੀ ਬਹੁਤ ਜ਼ਿਆਦਾ ਕੱਖ ਖਾਂਦੀ ਆ ਉਹਦੀ ਮਾਂ ਵਾਂਗੂ। ਬੀਬੀ ਲੈ ਕੇ ਆਈ ਆ ਬਰਨਾਲੇ ਤੋਂ ਦਵਾਈ ਅੱਜ। ਹੁਣ ਧਾਰਾਂ ਚੋਣੇ, ਧਾਰਾਂ ਟਾਈਮ ਹੋ ਗਿਆ। ਟਾਈਮ
ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਮੇਰੇ ਕੈਨੇਡਾ ਅਮਰੀਕਾ ਵਾਲੇ ਮੇਰੇ ਰਿਸ਼ਤੇਦਾਰ, ਪਿੰਡ ਦੇ ਭੈਣ ਭਰਾ, ਧੀਆਂ ਪੁੱਤ ਮੇਰੇ ਸਾਰੇ ਠੀਕ ਠਾਕ ਹੋਣਗੇ ਤੇ ਆਪਾਂ ਵੀ ਸਭ ਠੀਕ ਠਾਕ ਹਾਂ। ਤਰਸੇਮ ਨੇ ਦੱਸ ਹੀ ਦਿੱਤਾ। ਸਵੇਰ ਦੇ ਗਏ ਹਾਂ ਦਵਾਈ ਨੂੰ, ਆ ਕੇ ਹੁਣ ਚਾਹ ਪਾਣੀ ਪੀਤਾ, ਤਿੰਨ ਵੱਜ ਗਏ ਘਰੇ ਮੁੜਦਿਆਂ ਨੂੰ ਬਰਨਾਲੇ ਤੋਂ। ਕੀ ਕਰੀਏ ਪੁੱਤ ਫਿਰ ਹੁਣ ਦਵਾਈ ਬੂਟੀ ਨਾਲ ਹੀ ਸਰੀਰ ਚੱਲੂਗਾ ਹਨਾ, ਤੇ ਦਵਾਈ ਬੂਟੀ ਨਾਲ ਹੀ ਸਰੀਰ ਚੱਲੂਗਾ। ਤੇ ਬੁਢੇਪਾ ਉਤਰਿਆ ਆਇਆ ਹੁਣ, ਮਹਿੰਗੇ ਤੋਂ ਮਹਿੰਗੀਆਂ ਕੈਪਸੂਲ ਦਿੱਤੇ ਨੇ ਉਹਨਾਂ ਨੇ, ਗੋਲੀਆਂ ਦਿੱਤੀਆਂ ਨੇ, ਤੇ ਆਥਣੇ ਤੜਕੇ ਦੁਪਹਿਰੇ ਕੈਪਸੂਲ ਦੁੱਧ ਨਾਲ ਲੈਣਾ ਵੀ ਕਹਿੰਦਾ ਜਿਹੜੀ ਗੋਡੇ ਦੀ ਦੂਰ ਹੋ ਜੂਗੀ। ਕੋਸ਼ਟ ਤਾਂ ਬਹੁਤ ਕਰਦਾ ਅਗਲਾ ਹਨਾ, ਕੋਈ ਵੀ ਡਾਕਟਰ ਹੈ। ਕਿਉਂ ਇਹੋ ਐ ਹੁੰਦਾ ਜੇ ਅਗਲਾ ਡਾਕਟਰ ਚੰਗੀ ਤਰੱਕੀ ਕਰੂਗਾ ਤਾਂ ਆਪਾਂ ਫਿਰ ਚੰਗੀ ਦਵਾਈ ਲੈਣ ਜਾਵਾਂਗੇ। ਜੇ ਮੈਨੂੰ ਆਰਾਮ ਆਊ ਤਾਂ ਮੈਂ ਦਸ ਨੂੰ ਹੋਰ ਕਹੂੰਗੀ ਵੀ ਆਰਾਮ ਆ ਜੂ। ਉਹ ਕਹਿੰਦਾ ਬੀਬੀ ਐਕਸਰੇ ਕਰੇ ਨੇ ਪਹਿਲਾਂ ਜਿੱਦੇ ਗਿਆ ਗੋਡਿਆਂ ਦੇ, ਅੱਜ ਵੀ ਦੇਖੇ ਨੇ ਐਕਸਰੇ ਵੀ, ਕਹਿੰਦਾ ਘਸੇ ਜ਼ਰੂਰ ਹੋਏ ਪਏ ਨੇ, ਵੀ ਮੈਂ ਜ਼ੋਰ ਲਾਉਂਗਾ ਦਵਾਈ ਨਾਲ ਸੈੱਟ ਹੋ ਜਾਣਗੇ ਹੌਲੀ ਹੌਲੀ।
ਬੀਬੀ ਪਹਿਲਾਂ ਨਾਲੋਂ ਫਰਕ ਆ ਮਾੜਾ ਜਿਹਾ?
ਦੇਖਦੇ ਆ। ਗੋਲੀ ਖਾ ਕੇ ਤਾਂ ਦਰਦ ਘਟਦਾ ਗਾ।
ਨਹੀਂ, ਪਹਿਲਾਂ ਨਾਲੋਂ ਥੋੜਾ ਕੁ ਫਰਕ ਲੱਗਦਾ ਹੈਗਾ?
ਜੇ ਕੱਲ ਗੋਲੀ ਖਾਧੀ ਨਹੀਂ, ਦੁਖੀ ਗਏ ਨੇ ਉਹ, ਉਹਨੂੰ ਦੱਸਿਆ।
ਮਾੜਾ ਨਹੀਂ, ਮਾੜਾ ਮੋਟਾ ਫਰਕ ਹੁੰਦਾ।
ਗੋਲੀ ਨਾਲ ਤਾਂ ਠੀਕ ਹੈ, ਜਦੋਂ ਗੋਲੀ ਦਾ ਨਸ਼ਾ ਢਲ ਜਾਂਦਾ ਫੇਰ ਉਹੀ ਹਾਲ ਹੈ।
ਨਹੀਂ, ਬਸ ਫਿਰ ਲੋਟ ਆ ਜਾਣਗੇ ਦਵਾਈ ਨਾਲ।
ਤੇ ਚਲੋ ਅੱਜ ਲਿਆਂਦੀ ਮਹੀਨੇ ਦੀ ਦਵਾਈ ਪੁੱਤ, ਆਪਾਂ ਮਹੀਨਾ ਤਾਂ ਕੱਢਾਂਗੇ। ਚਲੋ ਉਹ ਤਾਂ ਪਹਾੜੇ ਦੀ ਦੇਹ ਹੋ ਗਈ ਹੁਣ ਹਨਾ, ਫੇਰ ਇਸ ਟਾਈਮ ਨਿਕਲੂਗਾ ਦਵਾਈਆਂ ਬੂਟੀਆਂ ਖਾ ਕੇ। ਤੇ ਮੈਂ ਤਾਂ ਬਹੁਤ ਦਵਾਈ ਘੱਟ ਲੈਂਦੀ ਸੀ, ਹੁਣ ਜਿਹੜੀਆਂ ਰੱਬ ਨੇ ਕਾਇ ਕਾਇ ਲਾਤੀਆਂ, ਕਿਉਂ ਬਲੱਡ ਦੀ ਲੈਣੀ ਆ, ਸ਼ੂਗਰ ਦੀ ਲੈਣੀ ਆ, ਉੱਤੋਂ ਗੋਡਿਆਂ ਦੀਆਂ ਹੋ ਗਈਆਂ, ਤੇ ਗੋਡਿਆਂ ਨਾਲ ਤਿੰਨ ਵਾਰ ਲੈਣੀਆਂ ਨੇ, ਸਵੇਰੇ, ਸ਼ਾਮ ਨੂੰ, ਦੁਪਹਿਰੇ ਨੂੰ।
ਤੇ ਜੀ ਆਹ ਮਾਮਾ ਦੱਸਦਾ ਹੁੰਦਾ ਮ- ਬੀਬੀ ਦਾ ਭਾਈ, ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਕਦੇ ਸਿਰ ਦੁਖਦੇ ਦੀ ਗੋਲੀ ਨਹੀਂ ਲੈਤੀ ਹੈਗੀ।
ਹਾਂ ਹਾਂ, ਮੇਰੇ ਭਾਈ ਵੀ ਕਹਿੰਦਾ ਸੀ ਤੇ ਨੀਤੂ ਨੂੰ ਨੀਤੂ ਨੂੰ ਵੀ ਪਤਾ, ਕਹਿੰਦਾ ਵੀ ਕਦੇ ਆਪਾਂ ਨੇ ਭਾਈ ਆਪਾਂ ਸਿਰ ਦੁਖਦੇ ਦੀ ਗੋਲੀ ਵੀ ਨਹੀਂ ਲੈਤੀ ਤੀ, ਵੀ ਕਿਵੇਂ ਸਿਰ ਦੁਖਦਾ ਹੁੰਦਾ। ਸਾਨੂੰ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਨਹੀਂ ਤੀ ਲੱਗਦਾ ਹਨਾ, ਹੁਣ ਪਤਾ ਲੱਗਦਾ। ਜਦੋਂ ਅਸੀਂ ਹੁੰਦੇ ਤੇ ਨੀਤੂ ਵਰਗੇ, ਨੀਤੂ ਤੋਂ ਵੱਡੇ, ਮੇਰੀ ਮਾਂ ਕਹਿ ਦਿੰਦੀ ਮੇਰਾ ਤਾਂ ਇੱਥੋਂ ਸਿਰ ਪੁੜਪੁੜੀ ਪਾਟ ਹੋਈ ਜਾਂਦਾ। ਮੈਂ ਕਹਿ ਦਿੰਦੀ ਵੀ ਸਿਰ ਕਿਵੇਂ ਦੁਖਦਾ ਹੁੰਦਾ ਮੰਮਾ? ਸਿਰ ਕਹਿੰਦੀ ਆ ਬੀਬੀ ਕਹਿੰਦੀ ਅੱਗੇ ਤਾਂ ਬੇਬੇ ਬੇਬੇ ਕਹਿੰਦੀ ਸਿਰ ਦੁਖਦਾ, ਕਿਵੇਂ ਸਿਰ ਦੁਖਦਾ ਹੁੰਦਾ? ਹੁਣ ਪਤਾ ਲੱਗਦਾ। ਸਿਰ ਸੁਰ ਤਾਂ ਹੁਣ ਵੀ ਨਹੀਂ ਦੁਖਦਾ ਆਪਣਾ, ਵਾਹਿਗੁਰੂ ਦੀ ਕਿਰਪਾ ਹੈਗੀ। ਤੇ ਹੋਰ ਦਵਾਈ ਬੂਟੀਆਂ, ਨੀਤੂ ਦਾ ਤਾਂ ਬਹੁਤ ਦੁਖਦਾ ਸਿਰ, ਮੇਰਾ ਨਹੀਂ ਦੁਖਦਾ। ਇਹਦਾ ਤਾਂ ਬਹੁਤ ਦੁਖਦਾ ਆਪਣਾ ਸਿਰ ਸੁਰ ਤਾਂ ਕੋਈ ਨਹੀਂ ਦੁਖਦਾ। ਆ ਗੋਡਿਆਂ ਦਾ ਦੁੱਖ ਪਤਾ ਨਹੀਂ ਕਿੱਥੋਂ ਲੱਗ ਗਿਆ ਬੁਢੇਪੇ ਚ ਉੱਤਰ ਕੇ। ਚਲੋ ਆਰਾਮ ਆ ਜਾਊਗਾ। ਦਵਾਈ ਬੂਟੀ ਨੂੰ ਪੈਸੇ ਬਥੇਰੇ ਦਿੰਦਾ ਮੇਰਾ ਪੁੱਤ, ਕਹਿੰਦਾ ਬੀਬੀ ਜੇ ਤੂੰ ਦਵਾਈ ਬੂਟੀ ਨਾਲ ਹੀ ਸਾਡੇ ਚ ਫਿਰਦੀ ਰਹੇ ਹਨਾ, ਵਧੀਆ ਗੱਲ ਹੈ। ਤੇ ਸਿਆਣੇ ਬੰਦੇ ਬਿਨਾਂ ਘਰੇ ਬਣਦਾ ਕੁਛ ਨਹੀਂ। ਗਾਈ ਹੁਣ ਰੰਮੀਆਂ ਦੇ ਧਾਰ ਡੋਕੇ ਨੂੰ ਤੁਹਾਨੂੰ ਦੱਸਿਆ ਹੀ ਹੈ ਵੀ ਅਚਾਨਕ ਆਪਣੇ ਜ਼ਿਮੀਂਦਾਰਾਂ ਦੇ ਕੰਮ ਹੁੰਦੇ ਨੇ ਜਿਹੜੇ, ਉਹ ਇੱਕ ਕੰਮ ਨੂੰ ਦੱਬਦਿਆਂ ਦੂਜਾ ਖੜਾ ਹੋ ਜਾਂਦਾ। ਪਹਿਲਾਂ ਮੋਟਰ ਲੈ ਕੇ ਆਏ ਨੇ ਨਵੀਂ, ਕੱਲ ਕੱਢੀ, ਪਰਸੋਂ ਆਥਣੇ, ਫੇਰ ਕਹਿੰਦੇ ਇਹ ਵੱਜਦੀ ਨਹੀਂ, ਇਹਦਾ ਫੇਰ ਨਹੀਂ ਭਰੋਸਾ, ਜੇ ਬੰਨ ਕੇ ਵੀ ਪਾਤੀ ਮਿਸਤਰੀ ਕਹਿੰਦਾ ਮੈਂ ਗਾਰੰਟੀ ਦਿੰਦਾ, ਇਹ ਤਾਂ ਪਾਉਣ ਸਾਰ ਮੱਚੂਗੀ। ਹਰ ਕੇ ਅੱਜ ਦੂਸਰੀ ਲਿਆਏ ਨੇ, ਪਤਾ ਨਹੀਂ ਕਿੰਨੇ ਕੁ ਪੈਸੇ ਲੱਗੇ ਨੇ, ਮੈਂ ਤਾਂ ਪੁੱਛਿਆ ਹੀ ਨਹੀਂ। ਚਲੋ ਉਹ ਤਾਂ ਜਿਹੜੇ ਲੱਗੇ ਹੋਣਗੇ ਲੱਗੇ ਹੀ ਹੋਣਗੇ। ਹੈਂ, ਚਾਲੀ ਹਜ਼ਾਰ ਕਹਿੰਦੀ ਆ ਨੀਤੂ ਲੱਗ ਗਿਆ।
ਚਾਲੀ ਹਜ਼ਾਰ ਲੱਗ ਗਿਆ ਬੀਬੀ ਮੋਟਰ ਤੇ।
ਦੇਖੋ ਨਵੇਂ ਤੋਂ ਨਵੇਂ ਖਰਚ। ਕੱਲ ਦਾ ਜਣੇ ਦੇ ਐ ਹੋਇਆ ਪਿਆ ਵੀ ਫਸਲ ਤਾਂ ਹੋਈ ਨਹੀਂ ਹੈ ਨਾ, ਹਲੇ ਆਊਗੀ ਆਪਣੇ ਘਰੇ। ਤੇ ਮੋਟਰਾਂ ਦੋ ਦੋ ਵਾਰੀ ਮੱਚ ਗਈਆਂ, ਇੱਕ ਪਾਸੇ ਦੋ ਵਾਰੀ ਮੱਚ ਗਈ, ਇੱਕ ਪਾਸੇ ਕੇਰਾਂ ਹਲੇ ਉਰੇ ਨਿਆਈ ਚ ਉਧਰ ਸੂਈ ਵਾਲੀ ਕੱਢਣੀ ਆ, ਉਹ ਤਾਂ ਛੇੜੀ ਹੋਈ ਨਹੀਂ, ਉਹ ਵੀ ਇਹੀ ਕੁਛ ਹੋਊਗਾ। ਦੇਖੋ ਨਵੇਂ ਤੋਂ ਨਵੇਂ ਖਰਚੇ। ਦੇਖੋ ਪਰਮਾਤਮਾ ਸਭ ਦੇ ਸੁੱਖ ਸਾਂਦ ਰੱਖੇ, ਚੜ੍ਹਦੀ ਕਲਾ ਰੱਖੇ।
ਤੇ ਜੋਤ ਗਿਆ ਹੋਇਆ ਮੋਟਰ ਪਵਾਉਣ। ਤਰਸੇਮ ਨੇ ਭਾਈ ਦਮ ਦੁਮ ਲੈਤਾ, ਪਹਿਲਾਂ ਕੱਖ ਪਾਏ ਨੇਗੇ, ਮੈਂ ਬੰਨੀਆਂ ਨੇ, ਫਿਰ ਮੈਂ ਵੀ ਆ ਕੇ ਦੋ ਘੰਟੇ ਰੈਸਟ ਕਰੀਏ।
ਡੈਡੀ ਇੱਕ ਮੋਟਰ ਲੈ ਕੇ ਆਏ ਨੇਗੇ ਸੁਬਾਹ ਜਾ ਕੇ।
ਤੇ ਪਤਾ ਨਹੀਂ ਕਿੱਥੋਂ ਲੈ ਕੇ ਆਏ ਨੇ, ਸ਼ੇਰਪੁਰ ਤਾਂ ਨਹੀਂ ਗਏ?
ਉੱਥੋਂ ਕੀ ਹੁੰਦੇ ਆ, ਨਹੀਂ ਹੋਰ ਪਤਾ ਨਹੀਂ ਡੈਡੀ ਕੀ ਕਹਿੰਦੇ ਸੀਗੇ, ਰਾਮਗੜ੍ਹ ਪਤਾ ਨਹੀਂ ਕਿੱਥੇ,
ਅੱਛਾ, ਸ਼ੇਰਪੁਰ ਨਾ ਕਹਿੰਦੇ ਹੁਣ, ਰਾਮਗੜ੍ਹ, ਰਾਮਗੜ੍ਹ ਤੋਂ ਲੈ ਕੇ ਆਏ ਹੋਣਗੇ ਜਾਂ ਸ਼ੇਰਪੁਰ ਤੋਂ ਵੀ ਚੰਗੇ ਮਿਲਦੇ ਨੇ ਮਿਸਤਰੀ ਉੱਥੇ ਚੰਗੇ ਨੇ ਭਾਈ।
ਰਾਮਗੜ੍ਹ।
ਇਹ ਟਿੱਕੀ ਦੀ ਆ ਚੀਜ਼ ਤਾਂ ਹਨਾ, ਕੋਈ ਵੀ ਚੀਜ਼ ਹੈ ਟਿੱਕੇ ਦੀ ਹੈ, ਜੇ ਟਿੱਕੀ ਚੱਲੀ ਜਾਵੇ ਤਾਂ ਚੱਲੀ ਜਾਵੇ, ਨਹੀਂ ਨਹੀਂ ਪਤਾ ਹੀ ਨਹੀਂ।
ਹੂੰ
ਇਹੀ ਕੰਮ ਬੰਦੇ ਦਾ, ਇਹੀ ਕੰਮ ਮਸ਼ੀਨਰੀ ਦਾ ਰਹਿ ਗਿਆ। ਚਲੋ ਫਿਰ ਵੀ ਐਂ ਕਹਿੰਦੇ ਆ ਵੀ ਮਹਾਰਾਜ ਬੰਦੀ ਸੁੱਖ ਚਾਹੀਦੇ, ਉਹ ਕੀ ਕਰਨ ਜਿੱਧਰ ਜੀਰੀਆਂ ਵੀ ਰੁੜ ਗਈਆਂ ਵਿਚਾਰੇ।
ਪਤਾ ਨਹੀਂ ਬੀਬੀ ਕਿਹਰ ਜੀ ਰੁੱਤ ਜ਼ੁਕਾਮ ਜਾ ਉਹਦੀ ਲੱਗ ਜਾਂਦਾ, ਰਾਤ ਦਾ ਲੱਗਿਆ ਪਿਆ ਹੈਗਾ।
ਤੁਸੀਂ ਨਾਨਕਿਆਂ ਤੋਂ ਲਿਆਓ ਜ਼ੁਕਾਮ ਖਰੀਦ ਕੇ, ਪਰ ਜੋਤ ਨੂੰ ਲੱਗਿਆ ਹੋਊਗਾ ਵਿਚਾਰੀ ਨੂੰ।
ਨਾ ਪ੍ਰਭਜੋਤ ਨੂੰ ਤਾਂ ਨਹੀਂ ਹੈਗਾ,
ਤੇਰੇ ਡੈਡੀ ਕਹਿੰਦਾ ਮੈਨੂੰ ਵੀ ਲੱਗ ਗਿਆ ਇਹਨਾਂ ਦੇ ਭਾਫ ਨਾਲ।
ਤੜਕੇ ਲੱਗ ਗਿਆ, ਤੜ ਕੱਲ ਰਾਤ ਨਹੀਂ ਤਾਂ ਲੱਗਿਆ ਪਿਆ ਹੈਗਾ।
ਹਾਂ, ਤੁਸੀਂ ਨਹਾ ਕੇ ਪੈਂਦੇ ਪੁੱਤ, ਏਸੀ ਨਾ ਲਾਇਆ ਕਰੋ ਹੁਣ, ਹੱਥ ਨੇ ਨਹਾ ਕੇ ਪੈਂਦੇ ਫਿਰ ਲੱਗ ਜਾਂਦਾ, ਹੁਣ ਰੁੱਤ ਨਹੀਂ ਹੈਗੀ ਏਸੀ ਦੀ। ਤੇ ਬਿੰਦ ਝੱਟ ਲਾ ਲਿਆ ਕਰੋ, ਹੁਣ ਤਾਂ ਪੱਖੇ ਨਾਲ ਹੀ ਅਸੀਂ ਤਾਂ ਉਹਦੀ ਬੰਦ ਕਰ ਦੇਣਾ। ਮੈਂ ਤੇ ਜੋਤ ਨੇ ਨਹੀਂ ਲਾਇਆ ਏਸੀ ਕਦੇ, ਮੈਂ ਤਾਂ ਬਾਹਰ ਹੀ ਪੈ ਜਾਣੀ ਆ ਕੇ, ਮੈਥੋਂ ਤਾਂ ਝੱਲੀ ਨਹੀਂ ਆਉਂਦੀ ਹਵਾ, ਕਿਉਂ ਗੋਡਿਆਂ ਨੂੰ ਜ਼ਿਆਦਾ ਤਕਲੀਫ ਆਉਂਦੀ ਹੈ। ਇਹਨੇ ਪੁੱਤ ਆਪਣੀਆਂ ਗੱਲਾਂ ਬਾਤਾਂ। ਧੰਨਵਾਦ ਤੁਹਾਡੇ ਬੀਬੀ ਨੂੰ ਯਾਦ ਕਰਦੇ ਹੋ, ਬੀਬੀ ਦਾ ਸਹਿਯੋਗ ਦਿੰਦੇ ਹੋ, ਬੀਬੀ ਨੂੰ ਪਿਆਰ ਕਰਦੇ ਹੋ। ਮੈਂ ਵੀ ਪੁੱਤ ਤੁਹਾਨੂੰ ਗੱਲਾਂ ਚਾਰ ਸੁਣਾਈ ਦਿੰਦੀ ਆ ਵੀ ਮੇਰੇ ਬੱਚੇ ਮੈਨੂੰ ਉਡੀਕਦੇ ਹੋਣਗੇ।
ਬੀਬੀ ਉੱਧਰ ਚੱਲੀਏ ਜਿਉਂ ਅਸੀਂ, ਮੇਰੀ ਬੀਬੀ ਨੇ ਜਿਉਂ ਵੀ ਲਾਤੇ,
ਹਾਂ, ਜਿਉਂ ਵਧੀਆ ਏਡੇ ਏਡੇ ਹੋ ਗਏ ਪੁੱਤ ਆਪਣੇ, ਤੇ ਦਿਖਾਵਾਂਗੇ ਤੁਹਾਨੂੰ ਜਿਉਂ ਵੀ।
ਚੱਲੀਏ।
ਚਲੋ ਚੱਲਦੇ ਆਂ।
ਤੇ ਦੇਖੋ ਜੀ ਇਹ ਹੈਗੇ ਨੇ ਸਾਡੇ ਪਿਆਰੇ ਪਿਆਰੇ ਪੌਦੇ। ਤੇ ਦੇਖੋ ਗਮਲੇ 'ਚ ਮੈਂ ਬਹੁਤ ਸ਼ੌਂਕ ਨਾਲ ਲਾਉਂਦੀ ਆਂਗੀ। ਇਹ ਫਲਾਵਰ ਵਾਲਾ ਗਾ ਪਲਾਂਟ, ਤੇ ਜੇ ਗਰੋ ਨਹੀਂ ਹੋਇਆ ਪ੍ਰੋਪਰਲੀ, ਬਿਸਮਾਰ ਕੇ ਗਰੋ ਨਹੀਂ ਹੋਇਆ ਹੈਗਾ। ਤੇ ਆਹ ਦੇਖੋ ਮੈਂ ਨਾ ਜਦੋਂ ਜਾਮਣਾ ਦੀ ਰੁੱਤ ਸੀਗੀ, ਜਾਮਣਾ ਦੀ ਹਿੜਕ ਲਈ ਤੇ ਉਹ ਵਿੱਚ- ਮੈਂ ਸੱਚੀ ਕਹਿੰਦੀ ਮੈਂ ਕੁਛ ਵੀ ਲਾਉਂਦੀ ਹਾਂ ਨਾ, ਮੈਂ ਵਿਚਾਲੋਂ ਕੱਟ ਕੇ ਲਾ ਦਿੰਦੀ ਹਾਂ। ਵਿਚਾਲੋਂ ਕੱਟ ਕੇ ਹਿੜਕ ਜੀ ਮੈਂ ਜਾਮਣ ਦੀ ਦੇਖੋ ਆਹ ਲਾਤੀ, ਆਹ ਹਰੀ ਹੋ ਗਈ ਦੇਖੋ। ਤੇ ਮੈਨੂੰ ਮੇਰੇ ਪੌਦੇ ਬਹੁਤ ਸੋਹਣੇ ਲੱਗਦੇ ਆ। ਇਹਨਾਂ 'ਚ ਮੈਂ ਡੇਲੀ ਰੋਜ਼ ਰੂਟੀਨ ਬਣਿਆ ਹੋਇਆ ਮੇਰਾ, ਮੈਂ ਸੁਬਾਹ ਇਹਨਾਂ 'ਚ ਰੋਜ਼ ਪਾਣੀ ਪਾਉਂਦੀ ਆਂਗੀ ਤੇ ਪਾਣੀ ਪਾ ਦਿੰਦੀ ਹੁੰਦੀ ਆ। ਤੇ ਅੱਜ ਤੁਹਾਨੂੰ ਜਿਉਂ ਦਿਖਾਈਏ ਜੀ। ਦੇਖੋ ਜੀ ਆਪਾਂ ਇਹ ਬਾਕਸ ਕਰਕੇ ਐਂ ਲਾ ਦੇਣੇ ਹੁੰਦੇ, ਮੈਨੂੰ ਸੋਹਣੇ ਲੱਗਦੇ ਨੇਗੇ। ਮੈਂ ਰੋਜ਼ ਇਹਦੇ ਤੜਕੇ ਨਾ ਪਾਣੀ ਛਿੜਕਦਾ ਨਹੀਂ ਹੁੰਦਾ ਤੇ ਜਿਉਂ ਜਿਉਆਂ ਦੇ। ਤੇ ਹਾਂਜੀ ਬੀਬੀ ਕੀ ਵਿਚਾਰ ਨੇ ਤੁਹਾਡੇ?
ਸੁੱਖਾਂ ਭਰਿਆ ਆਵੇ ਦੁਸਹਿਰਾ ਤੇ ਗੁਰੂ ਦਾ ਤਿਉਹਾਰ ਆ, ਤੇ ਹਾਂ ਗੁਰੂ ਦਾ ਤਿਉਹਾਰ ਚੱਲ ਰਿਹਾ ਤੇ ਦੋ ਵਾਰੀ ਹਜ਼ੂਰ ਸਾਹਿਬ ਜਾ ਆਏ।
ਦੋ ਤਰੀਕ ਦਾ ਨਾ ਬੀਬੀ, ਦੋ ਤਰੀਕ ਦਾ।
ਐਂ ਲੱਗਦਾ ਵੀ ਜਦੋਂ ਆਪਾਂ ਡਾਲੀ, ਆਹ ਡਾਲੀ ਆ ਗਿਆ, ਆਥਣੇ ਟੀਵੀ ਲਾਉਂਦੇ ਆ, ਉਹ ਡਾਲੀ ਪਾਉਂਦੇ ਆ ਨਾ ਤੜਕੇ ਆਥਣੇ, ਉਹੀ ਡਾਲੀ ਯਾਦ ਰਹਿੰਦੀ ਹੈ। ਟੀਵੀ ਲਾਉਂਦੇ ਆ, ਗੁਰੂ ਗੁਰੂ ਘਰ ਦਾ ਆਪਣਾ ਗੁਰੂ ਘਰ ਆ ਜਾਂਦਾ ਹਜ਼ੂ- ਹਜ਼ੂਰ ਸਾਹਿਬ ਦਾ।
ਹਜੂਰ ਸਾਹਿਬ, ਹਾਂਜੀ।
ਮੈਨੂੰ ਤਾਂ ਐਂ ਲੱਗੂਗਾ ਵੀ ਇੱਥੇ ਵੀ ਮੱਥਾ ਟੇਕਿਆ ਤੇ ਇੱਥੇ ਵੀ ਗਏ, ਜਦੋਂ ਹਜ਼ੂਰ ਸਾਹਿਬ ਹੀ ਫਿਰਦੇ ਆ। ਸਾਡੇ ਪਿੰਡੋਂ ਵੀ ਸੰਗਤ ਚਲੀ ਗਈ, ਬਹੁਤ ਜੀ ਲੱਗਿਆ ਵੀ ਹਾਂ ਸੰਗਤ ਗਈ ਹੈ ਦਰਸ਼ਨ ਕਰਨ, ਸੇਵਾ ਕਰਨ। ਉੱਥੇ ਲੰਗਰ ਚੱਲਦੇ ਨੇ ਅੱਡ ਅੱਡ ਪਿੰਡਾਂ ਦੇ। ਤੇ ਵਾਹਿਗੁਰੂ ਤੰਦਰੁਸਤੀ ਰੱਖੇ ਜਾਣ ਵਾਲਿਆਂ ਨੂੰ, ਜਿਵੇਂ ਹੱਸਦੇ ਖੇਡਦੇ ਗਏ ਨੇ ਉਵੇਂ ਹੱਸਦੇ ਖੇਡਦੇ ਪੁੱਤ ਆਉਣ। ਤੇ ਆਪਣਾ ਸਿੱਖਾਂ ਦਾ ਤਿਉਹਾਰ ਹੈ, ਮਹਾਰਾਜ ਤਰੱਕੀ ਬਖਸ਼ੇ। ਗੋਬਿੰਦ ਸਿੰਘ ਦੇ ਬੱਚੇ ਆ ਆਪਾਂ, ਤੇ ਆਪਣੀ ਖਾਤਰ ਉਹਨਾਂ ਨੇ ਕੀ ਕੀ ਕੌਤਕ ਕੀਤੇ ਨੇ, ਆਪਾਂ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ, ਆਪਾਂ ਨੂੰ ਜ਼ਰੂਰ ਚੱਲਣਾ ਚਾਹੀਦਾ। ਤੇ ਸੁੱਖ ਸਾਂਦ ਨਾਲ ਲੰਘੇ ਦੁਸਹਿਰਾ, ਦੁਸਹਿਰੇ ਲੰਘੂਗਾ, ਆਪਾਂ ਦੀਵਾਲੀ ਦੀ ਉਮੀਦ ਕਰਾਂਗੇ।
ਦੀਵਾਲੀ, ਹਾਂਜੀ।
ਤੇ ਦੀਵਾਲੀ ਦੀ ਉਮੀਦ ਕਰਾਂਗੇ, ਰੱਬ ਤੰਦਰੁਸਤੀ ਰੱਖੇ ਤੇ ਕੱਤਾ ਵੀ ਚੜ ਜੂਗਾ ਪੁੱਤ ਸਿਉਣੇ ਦਾ ਮੋਰ।
ਮੈਂ ਮੈਂ ਤਾਂ ਜੀ ਮੈਂ ਤਾਂ ਜੀ ਦੀਵਾਲੀ ਦੀਵਾਲੀ ਵੇਲੇ ਬੀਬੀ ਉਹ ਕਰਦੇ ਹੁੰਦੇ ਨੇ ਨਾ, ਉਹ ਕੀ ਕਹਿੰਦੇ ਹੁੰਦੇ ਆ, ਕਰੁੰਡੀ ਲਾਉਂਦੇ ਹੁੰਦੇ ਆ ਹਨਾ।
ਹਾਂ ਹਾਂ, ਕਰੁੰਡੀ ਲਾਉਣੀ।
ਮੈਂ ਜੀ ਕਰੁੰਡੀ ਕੋਲੇ ਨਾ ਰੰਗੋਲੀ ਬਣਾਉਣੀ ਹੁੰਦੀ ਆ ਦੀਵਾਲੀ ਵੇਲੇ।
ਹਾਂ, ਕਰੁੰਡੀ ਵੀ ਜਗਾਵਾਂਗੇ, ਲక్ష్ਮੀ ਨੂੰ ਘਰੇ ਲਿਆਵਾਂਗੇ। ਤੇ ਸੁੱਖ ਸਾਂਦ ਰੱਖੇ, ਕੱਤਾ ਚੜ ਜੂਗਾ ਸਿਉਣੇ ਦਾ ਮੋਰ। ਤੇ ਵਾਹਿਗੁਰੂ ਤੰਦਰੁਸਤੀ ਰੱਖੇ,
ਮੈਂ ਜੀ ਆਪਦੀ ਕਰੁੰਡੀ ਕੋਲੇ ਪੂਰੀ ਸੋਹਣੀ ਐ ਉਹ ਬਣਾਉਣੀ ਹੁੰਦੀ ਹੈਗੀ ਰੰਗੋਲੀ।
ਤਿਉਹਾਰ ਆਊਗਾ ਦੀਵਾਲੀ ਦਾ, ਤੰਦਰੁਸਤੀ ਰੱਖੇ ਮਹਾਰਾਜ।
ਮੁੰਡਾ ਪਿੰਡ ਦਾ ਤੀ ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ, ਉਹਨੂੰ ਪਤਾ ਵੀ ਨਾ ਲੱਗਾ ਕਹਿੰਦਾ ਕਦੋਂ ਆਊਗੀ ਵਿਸਾਖੀ। ਕਣਕਾਂ ਦਾ ਰੰਗ ਹੈ ਸੁਨਹਿਰੀ ਹੋ ਗਿਆ, ਪਰ ਇਹ ਹੁਣ ਕਣਕ ਤਾਂ ਹੈ ਨਹੀਂ, ਜੀਰੀਆਂ ਨੇ, ਰੰਗ ਸੁਨਹਿਰੀ ਹੋ ਚੱਲਿਆ। ਤੇ ਦੇਖੋ ਦੋ ਦੋ ਕਿਲੋਮੀਟਰ ਤੱਕ ਸੁਨਹਿਰੀ ਝਲਕ ਮਾਰਦੇ ਉਹ ਤੱਕ। ਨਹਿਰ ਇੱਥੋਂ ਸਵਾ ਕਿਲੋਮੀਟਰ ਕਿਲੋਮੀਟਰ ਬਾਟ ਹੈਗੀ। ਜ਼ੂਮਿੰਗ 'ਚ ਦਿਖਾ ਰਹਾ ਹਾਂ, ਐਡੀ ਦੂਰ ਖੜੇ ਆਪਾਂ ਨਹਿਰ ਤੋਂ। ਦੇਖੋ ਜ਼ੂਮ ਕਰਕੇ ਆਪਾਂ ਜਮਾ ਨਹਿਰ ਦੇ ਜਿੱਥੇ ਪੁਲ ਆ ਉੱਥੇ ਵਗ ਜਾਂਦੇ। ਉਹ ਜੋਤੁਰੀ ਅਕੈਡਮੀ ਆ ਗਈ ਇੱਥੋਂ, ਇੰਨਾ ਨੇੜੇ ਆ। ਦੇਖੋ ਹੋਰ ਵੀ ਜ਼ੂਮਿੰਗ, ਇੰਨੀ ਜ਼ੂਮਿੰਗ ਇਹਦੀ। ਤੇ ਗਾਣੇ ਚੱਲਦੇ ਹੋਏ ਮਾੜੀ ਮਿੱਠੀ ਮਿੱਠੀ ਆਵਾਜ਼ ਤੇ ਬਾਹਰਲੇ ਘਰੇ। ਤੇ ਜੋਤ ਧਾਰ ਕੱਢ ਰਿਹਾ ਇੱਕ ਦੀ ਬੀਬੀ ਜਿਹਦੀ ਮੈਂ ਬੈਠਾ ਸੀ ਤੀਜੀ ਦੀ ਕੱਢਣ, ਅੱਜ ਉਹ ਹੱਲ ਗਈ। ਹੁਣ ਐ ਨਹੀਂ ਪਤਾ ਤੜਕੇ ਮਿਲੇ, ਐਵੇਂ ਤਾਂ ਘੰਟੇ ਨੂੰ ਮਿਲੇ, ਉਹਦੀ ਮਰਜ਼ੀ ਆ।